ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ, ਹਰ ਇੱਕ ਇਨਸਾਨ ਨੂੰ ਮਾਇਆ ਪੈਸਾ ਕਮਾਉਣ ਦੀ ਤਾਂਘ ਲੱਗੀ ਹੁੰਦੀ ਹੈ। ਸੱਚੀ ਸੁੱਚੀ ਕਿਰਤ ਨੂੰ ਛੱਡ ਕੇ ਕਈ ਲੋਕ ਛਲ, ਕਪਟ, ਠੱਗੀ, ਧੋਖਾ, ਫਰੇਬ ਤੇ ਕਈ ਪਰਪੰਚ ਕਰਕੇ ਮਾਇਆ ਇਕੱਠੀ ਕਰਦੇ ਆ। ਉਹਨਾਂ ਦੇ ਪ੍ਰਤੀ ਭਾਈ ਬਲਵਿੰਦਰ ਸਿੰਘ ਜੀ ਭਗਤਾ ਭਾਈਕਿਆਂ ਵਾਲਿਆਂ ਵੱਲੋਂ ਇਉਂ ਬੇਨਤੀ ਕੀਤੀ ਜਾ ਰਹੀ ਆ। ਬਹਿ ਕੇ ਸੁਣ ਲੈ ਤੂੰ ਏ ਬੰਦਿਆ, ਕੀ ਹੈ ਜ਼ਿੰਦਗੀ ਤੇਰੀ, ਜਿਸ ਦੇਹੀ ਦਾ ਮਾਣ ਤੂੰ ਕਰਦਾ, ਆਖਰ ਹੋਣੀ ਢੇਰੀ। ਹੋ ਬਹਿ ਕੇ ਸੁਣ ਲੈ ਤੂੰ ਏ ਬੰਦਿਆ, ਕੀ ਹੈ ਜ਼ਿੰਦਗੀ ਤੇਰੀ, ਜਿਸ ਦੇਹੀ ਦਾ ਮਾਣ ਤੂੰ ਕਰਦਾ, ਆਖਰ ਹੋਣੀ ਢੇਰੀ। ਹੋ ਬਚਪਨ ਬੀਤਿਆ ਸੁਰਤ ਸੰਭਲ ਗਈ, ਲੱਗਾ ਕਰਨ ਕਮਾਈ, ਲੱਖਾਂ ਅਰਬਾਂ ਖਰਬਾਂ ਜੋੜੇ ਕਰ ਕਰ ਕੇ ਚਤਰਾਈ। ਬਚਪਨ ਬੀਤਿਆ ਸੁਰਤ ਸੰਭਲ ਗਈ, ਲੱਗਾ ਕਰਨ ਕਮਾਈ, ਲੱਖਾਂ ਅਰਬਾਂ ਖਰਬਾਂ ਜੋੜੇ ਕਰ ਕਰ ਕੇ ਚਤਰਾਈ। ਮਾਇਆ ਦੇ ਨਾਲ ਭਰੇ ਖਜ਼ਾਨੇ, ਮਾਇਆ ਦੇ ਨਾਲ ਭਰੇ ਖਜ਼ਾਨੇ, ਕਰਕੇ ਹੇਰਾ ਫੇਰੀ। ਬਹਿ ਕੇ ਸੁਣ ਲੈ ਤੂੰ ਏ ਬੰਦਿਆ, ਕੀ ਹੈ ਜ਼ਿੰਦਗੀ ਤੇਰੀ। ਆਕੜ ਮਾਣ ਹੰਕਾਰ ਚ ਕੀਤੀ ਲੋਕਾਂ ਦੀ ਬਰਬਾਦੀ, ਜੇਲ੍ਹ ਹੋਇਆਂ ਨੂੰ ਫਿਰ ਪਤਾ ਹੈ ਲੱਗਦਾ ਕੀ ਹੈ ਹੁੰਦੀ ਆਜ਼ਾਦੀ। ਹੋਏ ਆਕੜ ਮਾਣ ਹੰਕਾਰ ਚ ਕੀਤੀ ਲੋਕਾਂ ਦੀ ਬਰਬਾਦੀ, ਜੇਲ੍ਹ ਹੋਇਆਂ ਨੂੰ ਫਿਰ ਪਤਾ ਹੈ ਲੱਗਦਾ ਕੀ ਆ ਹੁੰਦੀ ਆਜ਼ਾਦੀ। ਲੈਣੇ ਦੇ ਫਿਰ ਪੈਂਦੇ ਦੇਣੇ, ਲੈਣੇ ਦੇ ਫਿਰ ਪੈਂਦੇ ਦੇਣੇ, ਜਿੰਦ ਦੁੱਖਾਂ ਨੇ ਘੇਰੀ। ਬਹਿ ਕੇ ਸੁਣ ਲੈ ਤੂੰ ਏ ਬੰਦਿਆ, ਕੀ ਆ ਜ਼ਿੰਦਗੀ ਤੇਰੀ।
ਹੋ ਕੰਨ ਖੋਲ ਕੇ ਸੁਣ ਲੈ ਦੱਸਾਂ ਤੈਨੂੰ ਇੱਕ ਹੋਰ ਟਿਕਾਣਾ, ਬੁੱਢੇ ਵੇਲੇ ਚੱਕ ਕੇ ਤੈਨੂੰ ਹਸਪੀਟਲ ਲੈ ਜਾਣਾ। ਕੰਨ ਖੋਲ ਕੇ ਸੁਣ ਲੈ ਦੱਸਾਂ ਤੈਨੂੰ ਇੱਕ ਹੋਰ ਟਿਕਾਣਾ, ਬੁੱਢੇ ਵੇਲੇ ਚੱਕ ਕੇ ਤੈਨੂੰ ਹਸਪਤਾਲ ਲੈ ਜਾਣਾ। ਮੌਤ ਦੇ ਅੱਗੇ ਫਿੱਕੀ ਪੈ ਜੂ, ਮੌਤ ਦੇ ਅੱਗੇ ਫਿੱਕੀ ਪੈ ਜੂ ਮਾਇਆ ਦੀ ਏ ਢੇਰੀ। ਬਹਿ ਕੇ ਸੁਣ ਲੈ ਲੈ ਤੂੰ ਬੰਦਿਆ ਜੋ ਜ਼ਿੰਦਗੀ ਹੈ ਤੇਰੀ। ਬਹਿ ਕੇ ਸੁਣ ਲੈ ਤੂੰ ਏ ਬੰਦਿਆ ਕੀ ਹੈ ਜ਼ਿੰਦਗੀ ਤੇਰੀ। ਆਖਿਰ ਟੁੱਟਣੀ ਡੋਰ ਸਾਹਾਂ ਦੀ, ਅੰਗ ਹੋਣਗੇ ਬੋਡੇ। ਦੁਨੀਆ ਛੱਡ ਸਿਵਿਆਂ ਵਿੱਚ ਜਾਣਾ ਚੌਂ ਜਣਿਆਂ ਦੇ ਮੋਢੇ। ਆਖਿਰ ਟੁੱਟਣੀ ਡੋਰ ਸਾਹਾਂ ਦੀ, ਅੰਗ ਹੋਣਗੇ ਬੋਡੇ। ਦੁਨੀਆ ਛੱਡ ਸਿਵਿਆਂ ਵਿੱਚ ਜਾਣਾ ਚੌਂ ਜਣਿਆਂ ਦੇ ਮੋਢੇ। ਹੋ ਚੱਕ ਲੋ ਚੱਕ ਲੋ ਹੋ ਜੂਗੀ ਫਿਰ, ਚੱਕ ਲੋ ਚੱਕ ਲੋ ਹੋ ਜਾਣੀ ਏ, ਲੱਗਣ ਨਾ ਦੇਣੀ ਦੇਰੀ। ਬਹਿ ਕੇ ਸੁਣ ਲੈ ਤੂੰ ਏ ਬੰਦਿਆ ਕੀ ਜ਼ਿੰਦਗੀ ਹੈ ਤੇਰੀ। ਹੋ ਬਾਣੀ ਕਹਿੰਦੀ ਭਗਤੇ ਵਾਲਿਆ ਰਾਮ ਨਾਮ ਨਾ ਲੂਟਾ, ਜਿੰਦ ਪਰਾਉਣੀ ਤੁਰ ਗਈ ਖਾਲੀ ਹੱਥ ਵਿੱਚ ਲੈ ਕੇ ਠੂਠਾ। ਹੋ ਬਾਣੀ ਕਹਿੰਦੀ ਭਗਤੇ ਵਾਲਿਆ ਰਾਮ ਨਾਮ ਨਾ ਲੂਟਾ, ਜਿੰਦ ਪਰਾਉਣੀ ਤੁਰ ਗਈ ਖਾਲੀ ਹੱਥ ਵਿੱਚ ਲੈ ਕੇ ਠੂਠਾ। ਫੇਰ ਚੁਰਾਸੀ ਵਾਲੀ ਮੁੜ ਕੇ, ਫੇਰ ਚੁਰਾਸੀ ਵਾਲੀ ਮੁੜ ਕੇ ਪੈ ਗਈ ਘੁੰਮਣ ਘੇਰੀ। ਬਹਿ ਕੇ ਸੁਣ ਲੈ ਤੂੰ ਏ ਬੰਦਿਆ ਕੀ ਹੈ ਜ਼ਿੰਦਗੀ ਤੇਰੀ। ਬਹਿ ਕੇ ਸੁਣ ਲੈ ਤੂੰ ਏ ਬੰਦਿਆ ਕੀ ਹੈ ਜ਼ਿੰਦਗੀ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।